ਬਰਸਾਤੀ ਮੌਸਮ ਦੇ ਵਿੱਚ ਸੱਪਾਂ ਦੇ ਡੰਗਣ ਦਾ ਮਾਮਲਾ ਵੱਧ ਰਿਹਾ ਹੈ, ਮਾਫ ਕਰਨਾ, ਸੱਪਾਂ ਦੇ ਡੰਗਣ ਦਾ ਮਾਮਲਾ ਵੱਧ ਰਿਹਾ ਹੈ। ਜਲੰਧਰ ਸਿਵਲ ਹਸਪਤਾਲ ਦੇ ਵਿੱਚ ਹੁਣ ਤੱਕ 68 ਮਾਮਲੇ ਸਾਹਮਣੇ ਆਏ ਨੇ। ਡਾਕਟਰਾਂ ਨੇ ਸੱਪਾਂ ਦੇ ਡੰਗੇ ਮਰੀਜ਼ਾਂ ਦੇ ਲਈ ਪੁਖਤਾ ਇੰਤਜ਼ਾਮ ਦਾ ਦਾਅਵਾ ਕੀਤਾ ਹੈ। ਸੱਪ ਦੇ ਡੰਗਣ ਤੇ ਫੌਰਨ ਮਰੀਜ਼ ਨੂੰ ਹਸਪਤਾਲ ਲੈ ਕੇ ਆਉਣ ਦੀ ਅਪੀਲ ਕੀਤੀ ਗਈ ਹੈ। ਕਿਹਾ, ਸੱਪ ਦੇ ਡੰਗਣ ਤੇ ਝਾੜ ਫੂਕ ਵਾਲੇ ਬਾਬਿਆਂ ਕੋਲ ਨਾ ਜਾਓ। ਖੇਤਾਂ 'ਚ ਕੰਮ ਕਰਨ ਦੇ ਦੌਰਾਨ ਪੂਰੀਆਂ ਬਾਹਾਂ ਦੇ ਕੱਪੜੇ ਤੇ ਮੋਟੇ ਬੂਟ ਪਾਉਣ ਦੀ ਸਲਾਹ ਵੀ ਦਿੱਤੀ ਗਈ ਹੈ। ਸੋ ਬਰਸਾਤ ਦੇ ਮੌਸਮ ਦੇ ਵਿੱਚ ਰੇਂਗਣ ਵਾਲੇ, ਕੱਟਣ ਵਾਲੇ ਕੀੜੇ ਮਕੌੜੇ ਨਿਕਲ ਆਉਂਦੇ ਨੇ ਤੇ ਖਾਸ ਤੌਰ ਤੇ ਜੋ ਲੋਕ ਖੇਤਾਂ 'ਚ ਕੰਮ ਕਰਦੇ ਨੇ, ਉਹਨਾਂ ਦੀਆਂ ਦਿੱਕਤਾਂ ਜ਼ਿਆਦਾ ਵੱਧ ਜਾਂਦੀਆਂ ਨੇ। ਇਸ ਲਈ ਸੱਪਾਂ ਦੇ ਡੰਗਣ ਦੇ ਮਾਮਲੇ ਵੀ ਵੱਧ ਜਾਂਦੇ ਨੇ ਤੇ ਪੂਰੇ ਇੰਤਜ਼ਾਮ ਹਸਪਤਾਲਾਂ ਦੇ ਵਿੱਚ ਕੀਤੇ ਗਏ ਨੇ। ਤੇ ਇਸ ਦੇ ਨਾਲ ਹੀ ਅਪੀਲ ਕੀਤੀ ਗਈ ਹੈ ਕਿ ਜੇਕਰ ਕਿਸੇ ਨੂੰ ਕੋਈ ਸੱਪ ਡੰਗਦਾ ਹੈ ਤਾਂ ਝਾੜ ਫੂਕ ਵਾਲੇ ਬਾਬਿਆਂ ਕੋਲ ਜਾਣ ਦੀ ਥਾਂ ਹਸਪਤਾਲ 'ਚ ਆਓ, ਹਸਪਤਾਲ ਦੇ ਵਿੱਚ ਆ ਕੇ ਆਪਣਾ ਇਲਾਜ ਕਰਵਾਓ।
ਮੈਂ ਜਲੰਧਰ ਦੇ ਸਿਵਲ ਹਸਪੀਟਲ ਖੜਾ ਹੋਇਆ, ਖਬਰ ਹੈ ਤੁਹਾਡੀ ਸਿਹਤ ਨਾਲ ਜੁੜੀ ਹੋਈ। ਮੇਰੇ ਮਗਰ ਆਈਸੀਯੂ ਹੈ ਤੇ ਇਹਦੇ ਅੰਦਰ ਇਸ ਵਕਤ ਜਿਹੜੇ ਪੇਸ਼ੈਂਟ ਨੇ, ਉਹ ਨੇ ਸਨੇਕ ਬਾਈਟ ਦੇ, ਸੱਪ ਦਾ ਡਸਣਾ ਵੀ ਇਹਨੂੰ ਕਿਹਾ ਜਾਂਦਾ ਵੈ। ਪੇਸ਼ੈਂਟ ਜਿੰਨੇ ਇਸ ਵਕਤ ਤੁਸੀਂ ਅੰਦਰ ਵੇਖ ਸਕਦੇ ਹੋ, ਇਹ ਸਾਰੇ ਪੀੜਿਤ ਨੇ ਜਿਨ੍ਹਾਂ ਨੂੰ ਸਨੇਕ ਬਾਈਟ ਹੋਈ ਹੈ। ਖਬਰ ਦਿਖਾਉਣ ਦਾ ਮਤਲਬ ਤੇ ਮਕਸਦ ਉਹਦਾ ਇਹੀ ਹੈ ਕਿ ਮੌਜੂਦਾ ਸਮੇਂ ਦੇ ਵਿੱਚ ਦਿਹਾਤ ਦੇ ਏਰੀਏ ਦੇ ਵਿੱਚ ਖਾਸ ਤੌਰ ਤੇ ਸਨੇਕ ਬਾਈਟ ਦੇ ਜਿਹੜੇ ਨੇ ਕਿ ਉਹ ਮਾਮਲੇ ਵਧੇ ਨੇ। ਮੇਰੇ ਨਾਲ ਇਸ ਵਕਤ ਡਾਕਟਰ ਰਾਜਕੁਮਾਰ ਨੇ, ਮੈਡੀਕਲ ਸੁਪਰਡੈਂਟ ਨੇ ਸਿਵਲ ਹਸਪੀਟਲ ਦੇ। ਡਾਕਟਰ ਸਾਹਿਬ, ਹਰ ਸਾਲ ਦੀ ਤਰ੍ਹਾਂ ਪੇਸ਼ੈਂਟ ਆਉਂਦੇ ਨੇ, ਕਿਉਂ ਰੇਟ ਵੀ ਹਸਪਤਾਲ ਦਾ ਕਾਫੀ ਅੱਛਾ, 0 ਪੁਆਇੰਟ ਮੈਨੂੰ ਲੱਗਦਾ 1% ਵੀ ਜਿਹੜਾ ਮੋਰਟੈਲਿਟੀ ਰੇਟ ਵੀ ਨਹੀਂ ਹੋਏਗਾ। ਮੌਜੂਦਾ ਸਮੇਂ 'ਚ ਹਾਲਾਤ ਕੀ ਨੇ ਤੇ ਖਾਸ ਤੌਰ ਤੇ ਜੋ ਲੋਕ ਸਨੇਕ ਬਾਈਟ ਦਾ ਸ਼ਿਕਾਰ ਹੋ ਰਹੇ ਨੇ, ਇਲਾਜ ਕਿਸ ਤਰੀਕੇ ਨਾਲ ਦਿੱਤਾ ਹੈ?
ਦੇਖੋ ਜੀ, ਇਸ ਵੇਲੇ ਮੌਜੂਦਾ ਸਮੇਂ ਜਿਹੜਾ ਨਾ ਝੋਨੇ ਦਾ ਸੀਜ਼ਨ ਚੱਲ ਰਿਹਾ, ਠੀਕ ਹੈ, ਉਹਦੇ ਵਿੱਚ ਸਨੇਕ ਬਾਈਟ ਦੇ ਕੇਸ ਕਾਫੀ ਆ ਰਹੇ ਨੇ ਸਾਡੇ ਕੋਲ। ਇਸ ਮਹੀਨੇ ਦੇ ਵਿੱਚ ਸਾਡੇ ਕੋਲ 22 ਕੇਸ ਆ ਚੁੱਕੇ ਨੇ। ਤੇ ਜਿਹੜੀ ਸਾਡੇ ਕੋਲ ਟ੍ਰੀਟਮੈਂਟ ਆ, ਸਾਡੇ ਕੋਲ ਐਂਟੀ ਸਨੇਕ ਵੈਨਮ ਕਿ ਸਾਡੇ ਕੋਲ ਮਾਹਿਰ ਡਾਕਟਰ, ਆਈਸੀਯੂ ਸਾਰਾ ਕੁਝ ਅਵੇਲੇਬਲ ਹੈ। ਇਵਨ ਕਿ ਵੈਂਟੀਲੇਟਰ ਤੇ ਵੀ ਕਈ ਪੇਸ਼ੈਂਟ ਜਿਹੜੇ ਆ ਸਨੇਕ ਬਾਈਟ ਤੇ ਨੂੰ ਵੈਂਟੀਲੇਟਰ ਤੇ ਪਾਉਣਾ ਪੈਂਦਾ, ਉਹ ਵੀ ਸਾਡੇ ਕੋਲ ਅਵੇਲੇਬਲ ਹੈ। ਅਰਾਊਂਡ the clock ਸਾਡੇ ਕੋਲ ਐਨਸਥੈਟਿਕ ਅਵੇਲੇਬਲ ਹੈ।
ਠੀਕ ਹੈ।
ਕਿਸੇ ਵੀ ਤਰ੍ਹਾਂ ਦੀ ਘਬਰਾਉਣ ਦੀ ਜ਼ਰੂਰਤ ਨਹੀਂ ਹੈਗੀ। ਜਦੋਂ ਵੀ ਕਿਸੇ ਨੂੰ, ਮੈਂ ਤਾਂ ਇਹ ਕਹਾਂਗਾ ਪਬਲਿਕ ਨੂੰ, ਜੇ ਸਨੇਕ ਬਾਈਟ ਕਿਤੇ ਵੀ ਹੁੰਦਾ, ਸੱਪ ਕੱਟਦਾ ਹੈ ਤੇ ਜਲਦੀ ਜਲਦੀ, ਜਿੰਨੀ ਜਲਦੀ ਹੋ ਸਕਦਾ ਹਸਪੀਟਲ ਵਿੱਚ ਲੈ ਕੇ ਆ ਜਾਓ।
ਤੇ ਲੋਕੀ ਪਹਿਲਾਂ ਆਉਂਦੇ ਨੇ ਜੀ, ਪਿੰਡ 'ਚ ਕੋਈ ਸਾਧੂ ਹੋਏ ਜਾਂ ਬਾਬਾ ਹੋਵੇ, ਹੁਸ਼ਿਆਰਪੁਰ 'ਚ ਕਾਫੀ ਪੇਸ਼ੈਂਟ ਆਉਂਦੇ ਨੇ ਜੀ, ਉਹਦੇ ਕੋਲ ਝੂੜ ਫਾਕ ਕਰਤੀ ਉਹਨੇ ਜੀ, ਬਲੇਡ ਨਾਲ ਕੱਟ ਕੇ ਕੁਝ ਕਰਤਾ। ਇਹ ਜੀ ਕਿਸੇ ਚੀਜ਼ ਦੀ ਵੀ ਜ਼ਰੂਰਤ ਨਹੀਂ ਗੀ। ਸਰਕਾਰ ਵੱਲੋਂ ਹਰ ਜਗ੍ਹਾ ਹਰ ਜਗ੍ਹਾ ਟ੍ਰੀਟਮੈਂਟ ਦੀ ਜ਼ਰੂਰਤ ਹੈ। ਜ਼ਿਆਦਾਤਰ ਜੋ ਇਹ ਸੱਪ ਨੇ, ਉਹਨਾਂ ਦੇ ਕੱਟਣ ਨਾਲ ਜ਼ਹਿਰ ਨਹੀਂ ਫੈਲਦਾ, ਪਰ ਲੋਕਾਂ ਨੂੰ ਇੰਨੀ ਘਬਰਾਹਟ ਹੋ ਜਾਂਦੀ ਹੈ ਜਾਂ ਕੋਈ ਹੋਰ ਕੋਈ ਪ੍ਰੋਬਲਮ ਹੈ, ਘਬਰਾਹਟ ਕਰਕੇ ਦਿਲ ਦੀ ਵੱਧ ਗਈ ਧੜਕਣ, ਉਹ ਫਟਾਫਟ ਪਰੇਸ਼ਾਨ ਹੁੰਦੇ ਨੇ। ਉਹਦੇ ਵਾਸਤੇ ਜ਼ਰੂਰਤ ਨਹੀਂ ਹੈਗੀ। ਹਾਂ, ਅਗਰ ਦੇਖੋ, ਇੱਥੇ ਜੋ ਸੱਪ ਜਿਨ੍ਹਾਂ ਦੇ ਕੱਟਣ ਨਾਲ, ਇੱਕ ਹੁੰਦਾ ਨਿਊਰੋਟੌਕਸਿਕ, ਇੱਕ ਹੀਮੋਲਿਟਿਕ। ਇੱਥੇ ਜ਼ਿਆਦਾਤਰ ਪੇਸ਼ੈਂਟ ਆ ਰਹੇ ਨੇ ਨਿਊਰੋਟੌਕਸਿਕ। ਅਸੀਂ ਪੀਟੀਸੀ ਦੇ ਮਾਧਿਅਮ ਨਾਲ ਲੋਕਾਂ ਨੂੰ ਇਹ ਕਹਿੰਦੇ ਹਾਂ ਕਿ ਸਿਵਲ ਹਸਪਤਾਲ 'ਚ ਤੁਸੀਂ ਆਓ, ਇੱਥੇ ਐਂਟੀ ਸਨੇਕ ਵੀਨਮ, ਡਾਕਟਰ ਵੀ 24 ਘੰਟੇ ਨੇ, ਆਈਸੀਯੂ ਬਹੁਤ ਵਧੀਆ ਹੈ ਔਰ ਕਾਫੀ ਲੰਬੇ ਸਮੇਂ ਤੋਂ ਇਹ ਇੱਥੇ ਸਨੇਕ ਬਾਈਟ ਦੇ ਤੇ ਬਾਕੀ ਪੇਸ਼ੈਂਟ ਸਾਡੇ ਕੋਲ ਆ ਰਹੇ ਨੇ ਤੇ ਆਪਣਾ ਕਰਾ ਰਹੇ ਨੇ, ਇਲਾਜ ਕਰਾ ਰਹੇ ਨੇ।
ਸਨੇਕ ਬਾਈਟ ਦੇ ਜਿਹੜੇ ਕੇਸ ਨੇ, ਕਿਸ ਤਰੀਕੇ ਨਾਲ ਇਲਾਜ ਹੋ ਰਿਹਾ ਤੇ ਖਾਸ ਤੌਰ ਤੇ ਜਦੋਂ ਸਨੇਕ ਬਾਈਟ ਯਾਨੀ ਕਿ ਸੱਪ ਦੇ ਡੱਸਣ ਦਾ ਮਾਮਲਾ ਤੁਹਾਡੇ ਨਾਲ ਹੁੰਦਾ ਵੈ ਤੇ ਕਿਸੇ ਵੀ ਤਰੀਕੇ ਦੇ ਨਾਲ ਘਰ ਕੋਈ ਝਾੜ ਫੂਕ ਨਾ ਕਰੋ, ਘਰੇਲੂ ਕੋਈ ਨੁਸਖਾ ਨਾ ਉਹਦੇ ਤੇ ਅਪਣਾਓ, ਸਿੱਧਾ ਹਸਪੀਟਲ ਪਹੁੰਚਿਆ ਜਾਵੇ। ਜਲੰਧਰ ਸਿਵਲ ਹਸਪੀਟਲ ਤੇ ਪੀਐਚਸੀਆਂ ਦੇ ਵਿੱਚ ਇਲਾਜ ਬਿਲਕੁਲ ਫ੍ਰੀ ਹੈ। ਸਮੇਂ ਰਹਿੰਦੇ ਹਸਪੀਟਲ ਆਓ ਤੇ ਆਪਣੀ ਜਾਨ ਨੂੰ ਜਿਹੜਾ ਕਿ ਉਹ ਸੁਰੱਖਿਅਤ ਬਣਾਓ।